ਬੇਅਦਬੀ ਮਾਮਲੇ ਵਿੱਚ ਅੱਜ ਇੱਕ ਵਾਰ ਫਿਰ ਸਿੱਟ ਨੂੰ ਵੱਡਾ ਝਟਕਾ ਫਰੀਦਕੋਟ ਦੀ ਅਦਾਲਤ 'ਚੋਂ ਲੱਗਾ ਹੈ, ਜਦੋਂ ਬੇਅਦਬੀ ਮਾਮਲੇ ਤੋਂ ਬਾਅਦ ਹੁਣ ਵਿਵਾਦਿਤ ਪੋਸਟਰ ਮਾਮਲੇ ਵਿੱਚ ਵੀ 4 ਡੇਰਾ ਪ੍ਰੇਮੀਆਂ ਨੂੰ ਜ਼ਮਾਨਤ ਮਿਲ ਗਈ ਹੈ। ਗੌਰਤਲਬ ਹੈ ਕਿ ਭੱਦੀ ਸ਼ਬਦਾਵਲੀ ਵਾਲੇ ਵਿਵਾਦਿਤ ਪੋਸਟਰ ਮਾਮਲੇ FIR number 117 'ਚ ਜੋ 4 ਡੇਰਾ ਪ੍ਰੇਮੀ ਸ਼ਕਤੀ ਸਿੰਘ, ਬਲਜੀਤ ਸਿੰਘ, ਰਣਜੀਤ ਸਿੰਘ ਅਤੇ ਸੁਖਜਿੰਦਰ ਸਿੰਘ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਨੂੰ ਅੱਜ ਫਰੀਦਕੋਟ ਦੀ JMIC ਅਦਾਲਤ ਤੋਂ ਜ਼ਮਾਨਤ ਮਿਲ ਗਈ ਹੈ ਤੇ ਪਹਿਲਾਂ ਇਹਨਾਂ ਚਾਰਾਂ ਆਰੋਪੀਆਂ ਨੂੰ ਜੋ ਬੇਅਦਬੀ ਮਾਮਲੇ ਵਿੱਚ ਦਰਜ FIR number 128 ਸਾਲ 2015 ਵਿੱਚ ਨਾਮਜ਼ਦ ਕੀਤਾ ਗਿਆ ਸੀ ਚ ਵੀ ਅਦਾਲਤ ਵੱਲੋਂ ਜ਼ਮਾਨਤ ਮਨਜ਼ੂਰ ਕਰ ਲਈ ਗਈ ਹੈ, ਜਿਸ ਤੋਂ ਬਾਅਦ ਹੁਣ ਇਹਨਾਂ ਦੀ ਰਿਹਾਈ ਦਾ ਰਸਤਾ ਸਾਫ਼ ਹੋ ਗਿਆ ਹੈ। ਫਰੀਦਕੋਟ ਤੋਂ ਗੁਰਪ੍ਰੀਤ ਸੰਧੂ ਦੀ ਰਿਪੋਰਟ।
ਸਰ, ਬੇਅਦਬੀ ਮਾਮਲੇ ਨਾਲ ਜੁੜੀ ਘਟਨਾ, ਜਿਹੜੀ ਪੋਸਟਰ ਲਾਉਣ ਵਾਲੀ ਘਟਨਾ, ਉਸ 'ਚ ਜ਼ਮਾਨਤ ਲਾਈ ਸੀ ਅਦਾਲਤ ਨੇ, ਕੀ ਫੈਸਲਾ ਸਰ ਸੁਣਾਇਆ?
ਅੱਜ ਮਾਨਯੋਗ ਮੈਜਿਸਟਰੇਟ ਸਾਹਿਬ ਦੀ ਅਦਾਲਤ ਨੇ ਮੁਕੱਦਮਾ ਨੰਬਰ 117 ਥਾਣਾ ਬਾਜਾਖਾਨਾ ਦੇ ਵਿੱਚ ਚਾਰ ਦੋਸ਼ੀਆਂ ਨੂੰ ਜ਼ਮਾਨਤ ਦਾ ਛੱਡੇ ਜਾਣ ਦਾ ਹੁਕਮ ਪਾਸ ਕੀਤਾ। ਇਹ ਚਾਰੇ ਦੋਸ਼ੀ ਸੀਗੇ ਸ਼ਕਤੀ ਸਿੰਘ, ਰਣਜੀਤ ਸਿੰਘ, ਬਲਜੀਤ ਸਿੰਘ ਤੇ ਸੁਖਜਿੰਦਰ ਸਿੰਘ ਉਰਫ ਸੰਨੀ। ਇਸ ਤੋਂ ਪਹਿਲਾਂ ਵੀ ਇਹਨਾਂ ਦੋਸ਼ੀਆਂ ਦੀ 128 ਨੰਬਰ FIR ਦੇ ਵਿੱਚ ਇਸੇ ਮੈਜਿਸਟਰੇਟ ਸਾਹਿਬ ਨੇ ਜ਼ਮਾਨਤ ਮਨਜ਼ੂਰ ਕੀਤੀ ਸੀ ਔਰ ਸਾਨੂੰ ਤਾਂ ਅੱਜ ਬਹੁਤ ਵੱਡੀ ਉਮੀਦ ਸੀ ਵੀ ਇਹ ਜ਼ਮਾਨਤ ਮਨਜ਼ੂਰ ਹੋਣੀ ਹੀ ਹੋਣੀ ਹੈ, ਕਿਉਂਕਿ ਕੋਰਟ ਆਪਦੇ ਫੈਸਲੇ ਨੂੰ ਫਾਲੋ ਕਰਦੀ ਹੈ, ਆਪਦੇ ਫੈਸਲੇ ਨੂੰ ਐਜ਼ ਏ ਪ੍ਰੈਸੀਡੈਂਟ ਫਾਲੋ ਕਰਦੀ ਹੈ।
ਕਿਉਂਕਿ ਹੁਣ ਇਹ ਦੋਵਾਂ ਕੇਸਾਂ 'ਚ ਇਹਨਾਂ ਨੂੰ ਜ਼ਮਾਨਤ ਮਿਲ ਗਈ, ਹੁਣ ਇਹ ਇਹਨਾਂ ਦੀ ਮਤਲਬ ਜੇਲ੍ਹ 'ਚੋਂ ਰਿਹਾਈ ਹੋ ਜੂਗੀ?
ਰਿਹਾਈ ਕੱਲ੍ਹ ਨੂੰ ਹੋਊਗੀ, ਕਿਉਂਕਿ ਹਲੇ ਅਸੀਂ ਜ਼ਮਾਨਤ ਭਰਨੀ ਹੈ। ਜ਼ਮਾਨਤਨਾਮਾ ਮਨਜ਼ੂਰ ਕਰਕੇ ਫਿਰ ਅਦਾਲਤ ਹੁਕਮ ਭੇਜੂਗੀ ਜੇਲ੍ਹ ਨੂੰ ਇਹਨਾਂ ਨੂੰ ਰਿਹਾ ਕਰਨ ਲਈ।
ਜੇ ਹੁਣ ਤੱਕ ਦੀ ਗੱਲ ਕਰੀਏ ਵੀ ਹੁਣ ਤੱਕ ਜਿਵੇਂ 6 ਬੰਦਿਆਂ ਨੂੰ SIT ਨੇ ਡੇਰੇ ਨਾਲ ਸੰਬੰਧਿਤ ਬੰਦਿਆਂ ਨੂੰ ਫੜਿਆ ਸੀਗਾ ਜਿਨ੍ਹਾਂ ਚੋਂ 4 ਨੂੰ ਹੁਣ ਜ਼ਮਾਨਤ ਮਿਲ ਗਈ ਹੈ, ਜਿਹੜੇ ਬਾਕੀ 2 ਬੰਦੇ ਆ ਉਹਨਾਂ ਦਾ ਕੀ ਸਟੇਟਸ ਹੈ?
ਜੀ, ਨਹੀਂ ਸਰ, ਉਹ ਇਸ 117 ਨੰਬਰ 'ਤੇ ਤਾਂ ਚਾਰ ਹੀ ਹੈਗੇ ਆ, ਚਾਰ ਹੀ ਫੜੇ ਆ, ਚਾਰਾਂ ਦੀ ਜ਼ਮਾਨਤ ਹੋਈ ਹੈ। ਉਹ ਜਿਹੜੇ ਦੋ ਬੰਦੇ ਅੰਦਰ ਆ ਉਹ 128 ਦੇ ਵਿੱਚ ਹੈ।
128 ਨੰਬਰ FIR ਦੇ ਵਿੱਚ ਉਹਨਾਂ ਦੀ ਵੀ ਜ਼ਮਾਨਤ ਲੱਗੀ ਹੈ, ਪਰ ਉਹਦੀ ਤਰੀਕ 3/8 ਹੈ।